ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਇੱਕ ਸੱਪ ਇਸ ਟਾਈਮ ਪੱਟੀ ਕਿੰਨਾ ਵੇਖਿਆ ਸੀ ਭੈਣਾ ਸੱਪ?
ਇਹਨੇ
ਬੁੜੀਆ ਕਿੱਡਾ ਕੁ ਤਕੜਾ ਵਾ?
ਘਰ
ਤੇ ਬਿਲਕੁਲ ਲਾਗੇ ਹੀ ਸੀ।
ਪੱਕੇ ਦੇ ਲਾਗੇ ਦੇਖਿਆ ਸੀ, ਪੱਕਾ ਲਾ
ਅੱਛਾ, ਉੱਥੇ ਹੀ ਤੁਸੀਂ ਤਾਂ ਉੱਥੇ ਹੀ ਸੱਪ। ਤੇ ਠੀਕ ਆ।
ਉਹ ਜਦੋਂ ਸ਼ਾਮ।
ਤੇ ਬਸ਼ਾ ਤੂੰ ਆ ਨਾਲ ਮੇਰੇ, ਉਹ ਮੇਰੇ ਮੋਢੇ ਲਾਗੇ, ਤੂੰ ਥੋੜੀ ਦੂਰ ਤੋਂ ਖਲੋ ਜਾ, ਮੈਂ ਅੰਦਰ ਜਾਊਂਗਾ।
ਹੈਲੋ।
ਅੰਦਰ ਇੱਕ ਵਾਰ ਮੈਂ ਪੰਜ ਕੱਢ ਦੇਣੇ ਆ। ਆ ਜਾ, ਆ ਜਾ, ਆ ਜਾ ਬਸ, ਮੈਂ ਇੱਥੇ ਤੇਰੇ। ਉਹ ਮੈਂ ਕਰ ਰਹੀ ਆ ਯਾਰ ਤੇਰੇ। ਜਿੱਦਾਂ ਕਿ ਦੋਸਤੋ ਇਹ ਨਾਗ ਦੇਵਤਾ ਜੀ ਦਿਖ ਗਏ ਆ ਤੇ ਥੋੜੀ ਜਿਹੀ ਰਿਸਰਚ ਕਰਨ ਤੋਂ ਬਾਅਦ ਚੋਂ ਪਤਾ ਲੱਗ ਗਿਆ ਵੀ ਇਹ ਕਿਹੜੇ ਬੰਨੇ ਆ। ਤੇ ਫੋਨ ਫੜੋ। ਜੈ ਮੇਰੇ ਮਹਾਦੇਵ, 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 ਸ਼ੰਕਰ ਬਾਬਾ, ਸ਼ੰਕਰ ਬਾਬਾ, ਸ਼ੰਕਰ ਬਾਬਾ। ਇਹੋ ਹੀ ਭੈਣ ਇੱਧਰ ਮਾਰੀ, ਇਹੀ ਭੈਣ ਜਿਹੜਾ ਦੇਖਿਆ ਸੀ।
ਹਾਂਜੀ। ਹਾਂਜੀ ਹਾਂਜੀ।
ਤੇ ਕਿਉਂ ਇੰਨਾ ਡਰਦੇ ਜੇ ਚੀਜ਼ਾਂ ਤੋਂ? ਇਹ ਵੀ ਸ਼ੰਕਰ ਬਾਬੇ ਦੀਆਂ ਚੀਜ਼ਾਂ ਸਾਰੀਆਂ।
ਮੇਰੇ ਕੋਲ ਵੜ ਜਾਂਦਾ।
ਦੋਸਤੋ ਦੋਸਤੋ ਜਿੱਦਾਂ ਕਿ ਨਾਗ ਦੇਵਤਾ ਜੀ ਨੂੰ ਰੈਸਕਿਊ ਕੀਤਾ ਸੀ ਤੇ ਥੋੜੇ ਜਿਹੇ ਟਾਈਮ ਦੇ ਵਿੱਚ ਹੀ ਇਹ ਨਾਗ ਦੇਵਤਾ ਜੀ ਨੂੰ ਛੱਡਿਆ ਜਾਊਗਾ। ਮੇਰਾ YouTube channel ਹੈ snakeman Punjab, like share comment ਕਰਿਓ। ਕਿਸੇ ਦਾ ਟਾਈਫਾਇਡ ਨਹੀਂ ਠੀਕ ਹੋਇਆ, ਬਹੁਤ ਜ਼ਿਆਦਾ ਦਵਾਈ ਕਰਾ ਲਈ ਆ, ਕਿਸੇ ਦੇ ਗੁਰਦੇ 'ਚ ਪੱਥਰੀ ਆ, ਕਿਸੇ ਨੂੰ ਸਕਿਨ ਦੀ ਜਿੰਨੀ ਮਰਜ਼ੀ ਅਲਰਜੀ ਆ, ਜਿੰਨੀ ਮਰਜ਼ੀ ਦਿੱਕਤ ਆ, ਗੱਲਾਂ ਨਾਲ ਨਹੀਂ ਕੋਈ। ਮੇਰੇ ਮੋਬਾਈਲ 'ਚ ਪੰਜ ਸੌ ਤੋਂ ਵੀ ਜ਼ਿਆਦਾ ਵੀਡੀਓ ਆ ਤੇ ਵੀਡੀਓ ਵੀ ਉਹ ਆ ਸਕਿਨ ਇਨਫੈਕਸ਼ਨ ਆ ਜਿਹੜੇ ਦਸ ਦਸ ਸਾਲ ਪੁਰਾਣੇ ਗਲੇ ਆ। ਕਿਸੇ ਨੂੰ ਦਮੋਹੀ ਦਾ ਕੱਖ ਲੱਗ ਜਾਂਦਾ, ਕਿਸੇ ਨੂੰ ਕੀੜਾ ਸ਼ੋ ਜਾਂਦਾ, ਹਰ ਇੱਕ ਚੀਜ਼ ਦਾ ਇਲਾਜ ਕਰਦੇ ਆ। ਸਰ ਕੱਖਾਂ ਕੁੱਖਾਂ ਦੇ ਤਾਂ ਪਤਾ ਹੀ ਨਹੀਂ ਕਿੰਨੇ ਕੁ ਆਉਂਦੇ ਆ। ਤੁਹਾਡੇ ਇੱਧਰੋਂ ਫੜਿਆ ਸੀ ਮੈਂ ਪੰਜ ਦਿਨ ਪਹਿਲੋਂ, ਪੈਨ ਓਡਾ ਵੀ ਇਹ ਸੱਪ ਸੀ ਨਾ, ਇਹ ਉਹਦਾ ਹੀ ਜੋੜੀਦਾਰ। ਜਿੱਦਾਂ ਕਿ ਤੁਸੀਂ ਇੱਧਰ ਦੇਖ ਰਹੇ ਜੇ, ਇੱਧਰ ਮਾਰੇ ਆ ਲੋਕੇਸ਼ਨ ਤੁਸੀਂ ਵੇਖ ਰਹੇ ਜੇ, ਝੋਨਾ ਲੱਗਾ, ਪੈਲੀਆਂ ਪੂਲੀਆਂ 'ਚ ਪਾਣੀ ਆਂਦਾ ਵਾ ਤੇ ਉਹਦੇ ਕਰਕੇ ਸੱਪ ਆ ਗਏ ਆ। ਭਾਸ਼ੇ ਕੁਛ ਚੀਜ਼ਾਂ ਹੁੰਦੀਆਂ ਘਰ ਦੇ ਵਿੱਚ ਰੱਖਣ ਲਈ, ਉਹਦੇ ਨਾਲ ਘਰ ਦੇ ਵਿੱਚ ਸੱਪ ਛੱਡ ਦਸ ਦਸ ਪੰਦਰਾਂ ਪੰਦਰਾਂ ਫੁੱਟ ਤੱਕ ਸੱਪ ਹੀ ਨਹੀਂ ਲਾਗੇ ਆਊਗਾ।
ਲੋਕ ਨਹੀਂ ਯਕੀਨ ਕਰਦੇ, ਆਪਾਂ ਨੂੰ ਬੜੀ ਟੈਨਸ਼ਨ ਹੈ। ਮੈਨੂੰ ਦੱਸ, ਹੁਣ ਤੁਹਾਡੇ ਸਾਹਮਣੇ ਰੋਜ਼ ਹੀ ਫੜਦਾ ਇਹਨਾਂ ਨੂੰ, ਇਹ ਮੌਤ ਹੁੰਦੀ ਆ। ਕੀ ਮੈਂ ਕਰਦਾ? ਜਾਂਦੇ ਮੈਂ ਸ਼ੰਕਰ ਬਾਬਾ ਜੀ ਦਾ ਨਾਮ ਲੈ ਕੇ ਫੜ ਲੈਂਦਾ। ਘਰ ਦੇ ਵਿੱਚ ਕਿਸੇ ਦੇ ਬਹੁਤ ਜ਼ਿਆਦਾ ਦੋਸਤੋ ਸੱਪ ਆਉਂਦੇ ਹੋਣਗੇ, ਅਸੀਂ ਤਿੰਨ ਸਾਲ ਦੀ ਗਰੰਟੀ ਚੁੱਕਾਂਗੇ, ਉਹ ਬੰਦੇ ਦੇ ਘਰੇ ਤਿੰਨ ਸਾਲ ਸੱਪ ਨਹੀਂ ਆਊਗਾ। ਆਏ ਭਾਵੇਂ ਚਾਰ ਸਾਲ, ਪੰਜ ਸਾਲ, ਪਰ ਸਾਡੀ ਤਿੰਨ ਸਾਲ ਦੀ ਗਰੰਟੀ ਲਿਖਤੀ ਰੂਪ ਚ ਹੋਊਗੀ। ਕਿਸੇ ਦੇ ਘਰ, ਕਿਸੇ ਦੀ ਦੁਕਾਨ, ਕਿਸੇ ਦੀ ਫੈਕਟਰੀ 'ਚ ਬਹੁਤ ਜ਼ਿਆਦਾ ਸੱਪ ਆਉਂਦੇ ਆ। ਠੀਕ ਆ, ਜਿਹਨੂੰ ਯਕੀਨ ਆ ਉਹ ਚੀਜ਼ ਮੰਗਾ ਲੇ, ਜਿਹਨੂੰ ਨਹੀਂ ਯਕੀਨ ਆਪਾਂ ਨੂੰ ਟੈਨਸ਼ਨ ਟੂਨਸ਼ਨ ਹੈ ਕੋਈ ਨਹੀਂ। ਆਪਾਂ ਟੈਨਸ਼ਨ ਆਪਣੀ ਜ਼ਿੰਦਗੀ ਦੀਆਂ ਲਾਈਆਂ ਵਾ। ਤੇ ਦਸ ਵੀਹ ਮਿੰਟ ਦੇ ਵਿੱਚ ਦੋਸਤੋ ਇਹ ਸੱਪ ਛੱਡ ਦਿਆਂ ਦੀ ਤੁਹਾਨੂੰ ਬਿਲਕੁਲ ਵੀਡੀਓ ਪਾਈ ਜਾਊਗੀ। ਬਸ ਇਹ ਕਿੱਦਾਂ ਦਾ ਕੰਮ ਲੱਗਦਾ? ਇਹ ਮੈਂ ਹੀ ਆ ਸੱਪਾਂ ਵਾਲਾ। ਸੱਪਾਂ ਵਾਲੇ ਬੰਦੇ ਨੂੰ ਖੜਨਾ ਹੈ, ਕੋਈ ਕਾਰ ਤੇ ਮੰਗਦਾ, ਕੋਈ ਕੋ ਮੰਗਦਾ। ਇਹ ਸੱਪ ਫੜਨ ਲਈ ਮੈਂ ਆਇਆ ਤੇ ਭਾ ਕੇ ਮੈਂ ਤੈਨੂੰ ਆਪਣੇ ਮੋਟਰਸਾਈਕਲ ਤੇ ਲਿਆਂਦਾ, ਵੇਖ ਲਾ। ਹੈਗੀ ਗੱਲ ਕਦੀ ਜੇ ਇਹਦੀ ਕਾਰ 'ਚ ਬਹਿ ਕੇ ਮੈਂ ਇੱਥੇ ਗਿਆ ਵਾ, ਭਾਵੇਂ ਸੌ ਕਿਲੋਮੀਟਰ ਰਾਤ ਛੱਡ ਲਓ, ਜਿੱਥੇ ਮਰਜ਼ੀ ਸੱਦ ਲਓ, ਆਪਾਂ ਆਪਣੀ ਬਾਈਕ ਤੇ ਹੀ ਜਾਣਾ ਵਾ। ਦੋਸਤੋ, ਬਾਕੀ ਸਪੋਰਟ ਸਪਾਰਟ ਕਰਨੀ ਆ ਕਰ ਦੋ, ਬਾਕੀ ਵੈਸੇ ਵੀ ਮਾੜੇ ਬੰਦਿਆਂ ਨੂੰ ਕੌਣ ਸਪੋਰਟ ਕਰਦਾ ਜੀ। ਜੇ ਚੰਗੀ ਲੱਗਦੀ ਆ ਵੀਡੀਓ ਸ਼ੇਅਰ ਕਰ ਦਿਓ, ਨਹੀਂ ਚੰਗੀ ਲੱਗਦੀ ਡਿਲੀਟ ਮਾਰ ਦਿਓ। ਟੈਨਸ਼ਨ ਟੂਨਸ਼ਨ ਕੋਈ ਨਹੀਂ ਇੱਧਰ ਆਪਣੀ ਤੇ ਸ਼ੰਕਰ ਬਾਬਾ ਸ਼ੰਕਰ ਬਾਬਾ ਹੀ ਹੋਈ ਆ। ਦੋਸਤੋ, ਮੈਨੂੰ ਅਕਸਰ ਲੋਕ ਪੁੱਛਦੇ ਆ ਵੀ ਤੂੰ ਸੱਪ ਏਦਾਂ ਫੜਦਾ ਵਾ, ਤੈਨੂੰ ਡਰ ਨਹੀਂ ਲੱਗਦਾ? ਯਾਰ, ਮੇਰੀ ਉਹਨਾਂ ਨਾਲ ਦਿਲੋਂ ਅਟੈਚਮੈਂਟ ਹੋ ਗਈ। ਲੋਕ ਕਹਿੰਦੇ ਆ ਪ੍ਰੀਖਿਆ ਪ੍ਰੀਖਿਆ ਪ੍ਰੀਖਿਆ। ਮੈਂ ਤਾਂ ਰੋਜ਼ ਦਿਹਾੜੀ 'ਚ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਵਾਰੀ ਪ੍ਰੀਖਿਆ ਦੇਣ ਡਿਆ ਸੱਪਾਂ ਨੂੰ, ਲਾਈਵ ਹੋ ਕੇ ਸੋਸ਼ਲ ਮੀਡੀਆ ਤੇ। ਹੋਰ ਇਹ ਤੋਂ ਜ਼ਿਆਦਾ ਪ੍ਰੀਖਿਆ ਮੈਂ ਕੀ ਦੇ ਦੂੰਗਾ? ਦੇ ਦੂੰਗਾ। ਇਹ ਚੀਜ਼ਾਂ ਨੂੰ ਰੋਜ਼ ਰੈਸਕਿਊ ਕਰਨਾ, ਰੋਜ਼ ਇਹਨਾਂ ਨੂੰ ਏਦਾਂ ਹੱਥਾਂ 'ਚ ਫੜਨਾ, ਖੇਡਣਾ, ਛੱਡਣਾ। ਉਹ ਭੈ ਭੈਣ ਉਧਰ ਵੀ ਫੜਿਆ ਇਹਦਾ ਮੈਨੂੰ ਏਦਾਂ ਹੀ ਫੜਿਆ ਸੀ ਨਾ, ਇੰਨਾ ਹੀ ਨਾ ਵੀ ਇਹ ਉਹਨੇ ਹੀ ਜੋੜੀਦਾਰ
ਬੜੇ ਦਿਨਾਂ ਬਾਅਦ ਕਿਤੇ ਫੜਿਆ ਉਧਰ।
ਆ। ਇੱਕ ਮੈਂ ਇੱਥੋਂ ਫੜਿਆ ਸੀ, ਪੰਜ ਕੁ ਦਿਨ ਹੋਏ ਆ। ਦੋਸਤੋ,
ਇਹ ਘਰੋਂ ਨਿਕਲਿਆ।
ਬਿਲਕੁਲ ਹਾਂ, ਕਈ ਬੰਦੇ ਕਹਿੰਦੇ ਆ ਜੋੜੇ ਸੱਪਾਂ ਦੇ ਕੱਪੜਾ, ਕਈ ਮੰਗਦੇ ਆ ਕਿ ਜੋੜੇ ਕੱਪੜਾ ਸੱਪਾਂ ਤੇ ਪਿਆ ਬੜਾ ਚੰਗਾ ਹੁੰਦਾ, ਤੇ ਜਿੰਨੂੰ ਵੀ ਫਿਰ ਜੋੜੇ ਸੱਪਾਂ ਤੇ ਕੱਪੜਾ ਪਿਆ ਚਾਹੀਦਾ, ਉਹ ਫਿਰ ਮੇਰੀ ਬਥੂਈ ਲੈ ਜੇ। ਯਾਰ, ਤੁਸੀਂ ਤਾਂ ਮਜ਼ਾਕ 'ਚ ਗੱਲ ਪਾਉਂਦੇ। ਬਾਦਸ਼ਾਹ, ਇਹ ਬਥੂਈ ਦੇ ਵਿੱਚ ਇੱਕ ਜੋੜਾ ਨਹੀਂ, ਸੌ ਜੋੜਾ ਨਹੀਂ, ਪਤਾ ਹੀ ਨਹੀਂ ਕਿੰਨੇ ਕੁ ਜੋੜੇ ਪਏ ਆ। ਉਧਰ ਵੀ ਭੈਣ ਨੂੰ ਪੁੱਛਿਆ, ਏਦਾਂ ਹੀ ਪਏ ਨੇ ਭੈਣ ਕੱਪੜਿਆਂ 'ਚ, ਅੱਜ ਵੀ ਇਹ ਕੱਪੜਿਆਂ 'ਚ ਪਿਆ। ਇਹ ਕੁਝ ਆਸ਼ੀਰਵਾਦ ਹੀ ਹੁੰਦੇ ਆ ਸ਼ੰਕਰ ਵੱਲੋਂ ਵੀ, ਬਸ ਆਪਣੀ ਉਹ ਲੱਗੀ ਇਹਦੇ ਨਾਲ। ਲੋਕ ਇਹ ਤੋਂ ਡਰਦੇ ਆ, ਆਪਾਂ ਨਹੀਂ ਡਰਦੇ। ਬਾਕੀ ਜੈ ਸ਼ੰਕਰ, ਜੈ ਨਾਗ ਦੇਵਤਾ।